ਕੋਈ ਫਰਕ ਨਹੀਂ ਪੈਂਦਾ, ਸਾਨੂੰ ਜਾਤ ਪਾਤ ਨਾਲ ਫਰਕ ਪੈਂਦਾ ਬਈ, ਸਾਨੂੰ ਜਮਾਂ ਜਾਤ ਪਾਤ ਨਾਲ ਫਰਕ ਪੈਂਦਾ। ਤੁਹਾਡਾ ਬੱਚਾ ਪਲੱਸ ਟੂ ਕਰ ਲੇ, ਦਸਵੀਂ ਕਰ ਲੇ, ਬੀਏ ਕਰ ਲੇ, ਗਲੀਆਂ ਦੇ ਵਿੱਚ ਧੱਕੇ ਖਾਂਦਾ ਫਿਰੂਗਾ। ਐਂਡ ਫੈਂਡ ਕੀ ਹੁੰਦਾਗਾ? ਬੰਦਾ ਡਿਪਰੈਸ਼ਨ ਦੇ ਵਿੱਚ ਆ ਜਾਂਦਾ, ਗਲਤ ਸੰਗਤ ਨਾਲ ਰਲ ਕੇ। ਨੌਜਵਾਨ ਬੱਚੇ ਜਿਹੜੇ ਅੱਜ ਕੱਲ੍ਹ ਨਸ਼ੇ ਦੀ ਪੀੜ੍ਹੀ ਬਣਦੇ ਜਾ ਰਹੇ ਆ, ਤਾਂ ਸਾਡਾ ਸਮਾਜ, ਸਾਡਾ ਆਉਣ ਵਾਲਾ ਭਵਿੱਖ ਨਸ਼ੇ ਦੇ ਨਾਲ ਖਤਮ ਹੋਣ ਜਾ ਰਿਹਾ। ਇਹ ਕੋਈ ਮਾੜੀ ਮੋਟੀ ਗੱਲ ਨਹੀਂ। ਨਸ਼ੇ ਦੇ ਨਾਲ ਇੰਨੀਆਂ ਘਾਤਕ ਬਿਮਾਰੀਆਂ ਸਾਡੇ ਸਮਾਜ ਦੇ ਵਿੱਚ ਫੈਲ ਰਹੀਆਂ। ਜੇ ਕੋਈ ਕਹਿ ਦੂਗਾ ਇੱਕ ਵਾਰੀ ਨਸ਼ਾ ਖਤਮ ਵੀ ਹੋ ਗਿਆ ਨਾ, ਜੇ ਨਸ਼ਾ ਖਤਮ ਵੀ ਹੋ ਗਿਆ, ਜੇ ਕਹਿੰਦਾ ਨਸ਼ਾ ਖਤਮ ਵੀ ਹੋ ਜਾਊਗਾ, ਤਾਂ ਵੀ ਸਾਡਾ ਸਮਾਜ ਦੀ ਜਿਹੜੀ ਇੱਕ ਪੀੜ੍ਹੀ ਖਤਮ ਹੋ ਚੁੱਕੀ ਆ ਤੇ ਇੱਕ ਪੀੜ੍ਹੀ ਹੁਣ ਬਚਣੀ ਨਹੀਂ ਗੀ। ਉਹ ਕਾਲੇ ਪੀਲੇ ਵਰਗੀਆਂ, ਕਾਲੇ ਪੀਲੀਏ ਵਰਗੀਆਂ ਘਾਤਕ ਬਿਮਾਰੀਆਂ ਸਾਡੇ ਨੌਜਵਾਨਾਂ ਨੂੰ ਆ, ਐਚ ਆਈ ਵੀ ਏਡਜ਼ ਵਰਗੀਆਂ ਬਿਮਾਰੀਆਂ ਜਿਹੜੇ ਨੌਜਵਾਨ ਚਿੱਟਾ ਲਾਉਂਦੇ ਆ, ਇੱਕੇ ਦੁੱਕੇ ਨੂੰ ਛੱਡ ਕੇ ਅਠਾਸੀ ਪਰਸੈਂਟ ਜਿਹੜੇ ਨੌਜਵਾਨ ਐਚ ਆਈ ਵੀ ਦੇ ਨਾਲ ਪੀੜਤ ਹੋਏ ਪਏ ਆ, ਕਾਲੇ ਪੀਲੀਏ ਨਾਲ ਪੀੜਤ ਹੋਏ ਪਏ ਆਗੇ, ਉਹ ਬੇਰੁਜ਼ਗਾਰੀ ਦਾ ਕਰਕੇ। ਜੇ ਇਹ ਜਵਾਕਾਂ ਦੇ ਕੋਲੇ ਛੋਟੀ ਮੋਟੀ ਨੌਕਰੀ ਹੁੰਦੀ, ਕੋਈ ਭਵਿੱਖ ਹੁੰਦਾ, ਕੋਈ ਬਿਜ਼ਨਸ ਹੁੰਦਾ, ਤਾਂ ਇਹ ਮਾੜੀ ਸੰਗਤ ਦੇ ਵਿੱਚ ਨਹੀਂ ਜਾਂਦੇ ਸੀਗੇ। ਇਹ ਸਾਡੇ ਸਮਾਜ ਨੂੰ, ਸਾਡੇ ਪੜ੍ਹੇ ਲਿਖੇ ਸਮਾਜ ਨੂੰ ਇਹ ਸੋਚ ਤੇ ਪਹਿਰਾ ਦੇਣਾ ਪੈਣਾ, ਮੋਢੇ ਨਾਲ ਮੋਢਾ ਮਿਲਾ ਕੇ ਚੱਲਣਾ ਪੈਣਾਗਾ ਆਪਾਂ ਨੂੰ ਸਾਰਿਆਂ ਨੂੰ ਕਿ ਸਾਡੇ ਸਮਾਜ ਦੀ ਤਰੱਕੀ ਹੋ ਸਕੇ, ਸਾਡੇ ਪੰਜਾਬ ਦੀ ਤਰੱਕੀ ਹੋ ਸਕੇ।
ਆਇਆ ਨਹੀਂ ਮੀਟਿੰਗ ਤੇ ਨਹੀਂ ਆਇਆ।
ਮੈਂ ਕਿਸੇ ਜਾਤ ਦੇ ਵਿਰੋਧ ਨਹੀਂ, ਮੈਂ ਕਿਸੇ ਜਾਤ ਪਾਤ ਦੇ ਵਿਰੋਧ ਨਹੀਂ, ਸਾਰੇ ਭਾਈ ਭਾਈ ਨੇ ਰਲ ਮਿਲ ਕੇ ਰਿਹਾ ਕਰੋ।
ਠੀਕ ਆ ਹੁਣ?
ਪਰ ਜਿੱਥੇ ਤੁਹਾਡੇ ਹੱਕਾਂ ਦੀ ਗੱਲ ਆ, ਜਿੱਥੇ ਤੁਹਾਨੂੰ ਤੁਹਾਡੇ ਹੱਕਾਂ ਤੋਂ ਵਾਂਝੇ ਰੱਖਿਆ ਜਾਂਦਾ, ਆਪਦੇ ਹੱਕਾਂ ਤੇ ਪਹਿਰਾ ਦਿਆ ਕਰੋ।
ਹੁਣ ਠੀਕ ਆ? ਚਲੋ ਕੋਈ ਨੀ।
ਜੇ ਤੁਹਾਡੇ ਮਾਪਿਆਂ ਨੇ ਤੁਹਾਨੂੰ ਪੜ੍ਹਾਇਆ ਲਿਖਾਇਆ, ਤਾਂ ਉਸ ਜਿਹੜੀ ਪੜ੍ਹਾਈ ਲਿਖਾਈ ਦਾ ਤੁਸੀਂ ਆਪਦੇ ਮਾਪਿਆਂ ਨੂੰ ਰਿਜ਼ਲਟ ਦਿਓ ਬਈ ਆਹ ਗੱਲ ਆ। ਤਾਂ ਗੈਰੀ ਸਾਹਿਬ, ਅਸੀਂ ਇੱਕ ਹੀ ਤੁਹਾਨੂੰ ਬੇਨਤੀ ਹੋਰ ਕਰਦੇ, ਜਿੱਥੇ ਤੁਸੀਂ ਬਾਕੀ ਕਾਨੂੰਨਾਂ ਦੇ ਪਹਿਰਾ ਦਿੰਦੇ ਹੋ, ਇੱਕ ਗੱਲ ਦੀ ਤੁਸੀਂ ਹੋਰ ਆਵਾਜ਼ ਉਠਾਓ ਕਿ ਜਿਹੜੇ ਸਾਡੇ ਬੇਰੁਜ਼ਗਾਰ ਨੌਜਵਾਨ ਫਿਰਦੇ ਆ, ਉਹਨਾਂ ਨੂੰ ਰੋਜ਼ਗਾਰ ਵਾਸਤੇ ਕੋਈ ਨਾ ਕੋਈ ਸਿਸਟਮ ਚੱਲੇ ਕਿ ਜਿਹੜਾ ਇਹਨਾਂ ਨੂੰ ਛੋਟਾ ਮੋਟਾ ਕਾਰੋਬਾਰ ਆਪਦਾ ਕਰ ਸਕਣ, ਜਿਹੜਾ ਆਪਦੀ ਰੋਟੀ ਦੇ ਆਹਰੇ ਪੈ ਜਾਣ, ਕੰਮ ਕਾਰ ਲੱਗ ਕੇ ਆਪਦੇ ਪਰਿਵਾਰ ਨੂੰ ਸੁਰੱਖਿਅਤ ਕਰਨ, ਸਾਡੇ ਸਮਾਜ ਨੂੰ ਸੁਰੱਖਿਅਤ ਕਰਨ, ਤੇ ਜਿਹੜਾ ਸਾਡੇ ਭਾਈ ਨਸ਼ਿਆਂ ਦੇ ਵਿੱਚ ਫਿਰਦੇ ਨੇ ਚਾਹੇ ਹੋਰ ਬਿਮਾਰੀਆਂ ਦੇ ਨਾਲ ਜੂਝਦੇ ਨੇ, ਉਹਨਾਂ ਦੀ ਮਦਦ ਕਰਨ। ਸੋ ਜੇ ਟਾਈਮ ਘੱਟ ਆ, ਗੱਲਾਂ ਤਾਂ ਬਹੁਤ ਨੇ ਕਰਨ ਵਾਲੀਆਂ, ਸੋ ਮੈਂ ਮਾਫੀ ਚਾਹੁੰਦਾ ਜੇ ਮੈਂ ਕੁਝ ਜ਼ਿਆਦਾ ਬੋਲ ਗਿਆ ਤਾਂ। ਇਹਨਾਂ ਹੀ ਗੱਲਾਂ ਦੇ ਨਾਲ ਮੈਂ ਆਪਣੀ ਮਾਫੀ ਚਾਹੁੰਦਾ ਗਾ ਤੁਹਾਡੇ ਤੋਂ। ਆਪਣਾ ਛੋਟਾ ਵੀਰ, ਆਪਣਾ ਭਰਾ ਸਮਝ ਕੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੁਰਵਿੰਦਰ।